ਪਰ ਜਿਹੜਾ ਆਮ ਵਿਅਕਤੀ ਹੈ, ਆਮ ਵਿਅਕਤੀ ਚਿੰਤਤ ਹੈ, ਦੁਖੀ ਹੈ, ਪਰੇਸ਼ਾਨ ਹੈ, ਪਰਮਾਤਮਾ ਨਾਲ ਜੁੜਨਾ ਚਾਹੁੰਦਾ, ਪਰ ਰਸਤਾ ਹੀ ਇਤਨਾ ਕਠਿਨ ਦੱਸਿਆ ਗਿਆ, ਕੋਈ ਜੁੜ ਨਹੀਂ ਸੀ ਸਕਦਾ। ਜੇ ਕੋਈ ਸਮਾਧੀ ਲਾਉਣ ਲਈ ਜਾਂਦਾ, ਧਿਆਨ ਲਾਉਣ ਲਈ ਜਾਂਦਾ, ਉਹਦਾ ਮਨ ਹੀ ਨਹੀਂ ਸੀ ਟਿਕਦਾ, ਉਹਦਾ ਧਿਆਨ ਹੀ ਨਹੀਂ ਸੀ ਲੱਗਦਾ। ਕੰਮਕਾਰ ਵਾਲਾ ਬੰਦਾ ਤੇ 5 ਮਿੰਟ ਵੀ ਕਿਤੇ ਚੌਂਕੜਾ ਲਾ ਕੇ ਸਮਾਧੀ ਲਾਉਣ ਤੋਂ ਭੱਜਦਾ ਸੀ। ਇਹ ਤਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਿਹਰ ਕਰ ਦਿੱਤੀ, ਤਰਸ ਕਰ ਦਿੱਤਾ। ਸ੍ਰੀ ਗੁਰੂ ਨਾਨਕ ਆਪ ਪਰਮੇਸ਼ਵਰ ਅਵਤਾਰ ਲਿਓ ਸੁਭਵੰਸ ਪ੍ਰਧਾਨਾ। ਭਗਤੀ ਪਹਿਲਾਂ ਵੀ ਸੀ, ਪਰ ਗੁਰੂ ਨਾਨਕ ਦੇਵ ਮਹਾਰਾਜ ਨੇ ਨਵੇਕਲੀ ਭਗਤੀ ਦਾ ਰਾਹ ਦੱਸ ਦਿੱਤਾ, ਜਿਹਦੇ ਉੱਤੇ ਹਰ ਇੱਕ ਵਿਅਕਤੀ ਤੁਰ ਕੇ ਪਹੁੰਚ ਕਰ ਸਕਦਾ ਪਰਮਾਤਮਾ ਤੱਕ। ਤੇ ਰਸਤਾ ਕੀ ਹੈ? ਭਗਤ ਨਿਰਾਲੀ ਅੱਲਾ ਦੀ ਜਾਪੈ ਗੁਰ ਵਿਚਾਰ। ਇੱਥੇ ਨਿਰਾਲੀ ਨਵੇਕਲੀ ਭਗਤੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦਿੱਤੀ ਹੈ ਸ਼ਬਦ ਦੀ ਵਿਚਾਰ ਦੀ। ਤੇ ਸ਼ਬਦ ਦੀ ਵਿਚਾਰ ਦੇ ਵਿੱਚ ਪ੍ਰਧਾਨਤਾ ਮਹਾਰਾਜ ਨੇ ਦਿੱਤੀ ਹੈ ਸ਼ਬਦ ਨੂੰ ਗਾਇਨ ਕਰਕੇ ਭਗਤੀ ਕਰਨਾ। ਜਦੋਂ ਆਪਾਂ ਗਾਵੀਐ ਸੁਣੀਐ ਮਨ ਰਖੀਐ ਭਾਉ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਭਗਤੀ ਦਾ ਉਪਦੇਸ਼ ਤੁਰੰਤ ਦੇਣ ਵਾਸਤੇ ਉਦਾਸੀ ਸ਼ੁਰੂ ਕੀਤੀ, ਸਭ ਤੋਂ ਪਹਿਲਾਂ ਭਾਈ ਮਰਦਾਨੇ ਦੇ ਹੱਥ ਵਿੱਚ ਰਬਾਬ ਦਿੱਤੀ। ਮਹਾਰਾਜ ਨੇ ਕਿਹਾ, ਰਸਤਾ ਬੜਾ ਸੁਖੈਲਾ ਹੈ ਮਰਦਾਨਿਆ, ਪਰ ਤਿੰਨ ਬਚਨ ਕਮਾਉਣੇ ਪੈਣੇ। ਪੁੱਛਿਆ ਕਿਹੜੇ? ਕਹਿੰਦੇ ਗਾਵੀਐ, ਸ਼ਬਦ ਨੂੰ ਗਾਉਣਾ ਪਵੇਗਾ, ਪਰ ਕੇਵਲ ਗਾ ਕਰਕੇ ਛੱਡ ਨਹੀਂ ਦੇਣਾ, ਸੁਣੀਐ ਸੁਣਨਾ ਵੀ ਪਵੇਗਾ।
ਅੱਛਾ ਜੀ, ਠੀਕ ਹੈ। ਵਾਹਿਗੁਰੂ ਬੜਾ ਰਸਤਾ ਜੀ, ਰਸਤਾ ਛੱਡ ਦੋ,
ਕਈ ਵਾਰੀ ਕੀਰਤਨ ਚੱਲਦਾ ਕਿ ਸ਼ਬਦ ਦੇ ਵਿੱਚ ਸੁਰਤ ਜੋੜ ਕਰਕੇ ਸ਼ਬਦ ਦਾ ਗਿਆਨ ਲੈ ਕੇ ਆਤਮ ਗਿਆਨ ਕਰੇਗਾ, ਜਿਹੜਾ ਪਰਮਾਤਮਾ ਜਿਹੜੀ ਜੋਤ ਨਜ਼ਰ ਨਹੀਂ ਆਉਂਦੀ, ਜ਼ਰਰੇ ਜ਼ਰਰੇ ਦੇ ਵਿੱਚੋਂ ਫਿਰ ਮਰਦਾਨਿਆਂ ਉਹ ਖੁਦਾ, ਉਹ ਰੱਬ, ਇੱਕ ਓੰਕਾਰ ਨਜ਼ਰ ਆਇਆ ਕਰੇਗਾ। ਜਿਸ ਤਰ੍ਹਾਂ ਇੱਕ ਉਰਦੂ ਦੇ ਵਿਦਵਾਨ ਨੇ ਕਿਹਾ, ਜਿਸੇ ਦੇਖਣਾ ਵੀ ਮੁਹਾਲ ਥਾ, ਨਾ ਥਾ ਜਿਸਕਾ ਨਾਮੋ ਨਿਸ਼ਾਂ ਕਹੀਂ, ਹਰੇਕ ਜ਼ਰਰੇ ਮੇਂ ਇਸ਼ਕ ਨੇ ਮੁਝੇ ਜਲਵਾ ਉਸਕਾ ਦਿਖਾ ਦਿਆ। ਪਹਿਲਾਂ ਤੇ ਨਜ਼ਰ ਨਹੀਂ ਆਉਂਦਾ, ਪਰ ਜਦੋਂ ਪ੍ਰੇਮ ਪੈ ਜਾਵੇ ਫਿਰ ਜ਼ਰਰੇ ਜ਼ਰਰੇ ਚੋਂ ਨਜ਼ਰ ਆਉਂਦਾ। ਇਹ ਧੰਨ ਗੁਰੂ ਨਾਨਕ ਦੇਵ ਜੀ ਨੇ ਕਿਰਪਾ ਕੀਤੀ ਭਗਤੀ ਦਾ ਰਾਹ ਸੁਖੈਲਾ ਕਰਨ ਵਾਸਤੇ ਸ਼ਬਦ ਨੂੰ ਰਾਗ ਵਿੱਚ ਗਾਇਨ ਕੀਤਾ, ਤੰਤੀ ਸਾਜ਼ਾਂ ਦੀ ਦਾਤ ਦਿੱਤੀ। ਤੇ ਇੱਕ ਗੱਲ ਆਪਾਂ ਸਾਰੇ ਜਾਣਦੇ ਕਿ ਵੇਖੋ ਸਮਾਂ ਹੀ ਹੈ, ਸਮਾਂ ਚੱਲਦਾ, ਸਮਾਂ ਬਦਲਦਾ, ਤੇ ਕਈ ਵਾਰ ਸਰੋਤੇ ਤੇ ਸਰੋਤਿਆਂ ਵਿੱਚ ਵਿਚਰਨ ਵਾਲੇ ਵੀ ਆਪਣੀ ਸ਼ੈਲੀ, ਆਪਣੀ ਰੁਚੀ, ਆਪਣਾ ਧਿਆਨ ਬਦਲ ਲੈਂਦੇ ਆ।
ਸਮੇਂ ਨੂੰ ਵੇਖ ਕਰਕੇ ਆਪਣੇ ਆਪ ਵਿੱਚ ਬਦਲਾਵ ਲਿਆਉਂਦੇ ਆ। ਪਰ ਵੇਖੋ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਸਮੇਂ ਨੂੰ ਵੇਖ ਕੇ, ਲੋਕਾਂ ਨੂੰ ਵੇਖ ਕੇ ਆਪਣੇ 'ਚ ਬਦਲਾਵ ਨਹੀਂ ਲਿਆਂਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਸ਼ਬਦ ਦਾ ਕਿੱਲਾ ਮਜ਼ਬੂਤ ਰੱਖਿਆ। ਮਹਾਰਾਜ ਜਿੱਥੇ ਗਏ, ਸਮਾਂ ਭਿਆਨਕ ਸੀ, ਬਾਬੇ ਦੇ ਸ਼ਬਦ ਨਾਲ ਸਮਾਂ ਬਦਲ ਗਿਆ। ਲੋਕ ਮਾਇਆ ਦੇ ਨਾਲ ਜੁੜੇ ਸੀ, ਮਨਮੁਖ ਸੀ, ਬਾਬੇ ਦੇ ਸ਼ਬਦ ਦੇ ਨਾਲ, ਰਬਾਬ ਦੀ ਧੁਨੀ ਨਾਲ ਸਮਾਂ ਬਦਲ ਗਿਆ। ਪਰ ਇਹ ਵੀ ਸੱਚ ਹੈ ਵੀ ਅੱਜ ਆਪਾਂ ਉਸੇ ਬਾਬੇ ਨਾਨਕ ਦੀ ਰਬਾਬ ਤੋਂ ਦੂਰ ਜਾਂਦੇ ਨਜ਼ਰ ਆ ਰਹੇ ਹਾਂ। ਤੇ ਵੇਖੋ, ਜਿਨ੍ਹਾਂ ਦੀ ਯਾਦ ਵਿੱਚ ਬੈਠੇ ਆ, ਸੰਤ ਬਾਬਾ ਸੁੱਚਾ ਸਿੰਘ ਜੀ, ਉਹਨਾਂ ਮਹਾਪੁਰਸ਼ਾਂ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕਰਕੇ ਖਾਲਸਾ ਪੰਥ ਦੇ ਅੰਦਰ ਇਹ ਮਹਾਨ ਸੇਵਾ ਕੀਤੀ ਕਿ ਜਿਨ੍ਹਾਂ ਤੰਤੀ ਸਾਜ਼ਾਂ ਤੋਂ ਦੂਰ ਜਾਂਦੇ ਨਜ਼ਰ ਆਉਂਦੇ ਸੀ ਨੌਜਵਾਨ, ਸੰਤ ਬਾਬਾ ਸੁੱਚਾ ਸਿੰਘ ਜੀ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਓਟ ਆਸਰੇ ਦੇ ਨਾਲ ਅੱਜ ਫਿਰ ਖਾਲਸਾ ਪੰਥ ਦੇ ਨੌਜਵਾਨਾਂ ਨੂੰ ਤੰਤੀ ਸਾਜ਼ਾਂ ਦੇ ਵਿੱਚ ਰਾਗ ਗਾਇਨ ਕਰਨ ਲਾ ਦਿੱਤਾ, ਸ਼ਬਦ ਗਾਇਨ ਕਰਨ ਲਾ ਦਿੱਤਾ। ਇਹ ਸ਼੍ਰੀਮਾਨ ਸੰਤ ਬਾਬਾ ਸੁੱਚਾ ਸਿੰਘ ਜੀ, ਉਹਨਾਂ ਦਾ ਲਾਇਆ ਹੋਇਆ ਬੂਟਾ, ਜਿਸ ਨੂੰ ਸ਼੍ਰੀਮਾਨ ਸੰਤ ਬਾਬਾ ਅਮੀਰ ਸਿੰਘ ਜੀ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪ੍ਰਚਾਰ ਕਰਕੇ ਨਿਭਾ ਰਹੇ ਨੇ। ਤੇ ਅੱਜ ਲੋੜ ਹੈ ਵੀ ਆਪਾਂ ਸਾਰੇ ਗੁਰੂ ਨਾਨਕ ਸਾਹਿਬ ਦੀ ਰਬਾਬ ਪਕੜੀਏ। ਅੱਜ ਢੋਲ ਸਾਰੇ ਆਪੋ ਆਪਣਾ ਵਜਾਉਂਦੇ ਪਏ। ਜਿਵੇਂ ਗੁਰੂ ਗੋਬਿੰਦ ਸਿੰਘ ਦਾ ਸ਼ਬਦ ਆਉਂਦਾ ਨਾ, ਸਾਰੇ ਹੀ ਦੇਸ ਕੋ ਦੇਖ ਰਹੇ ਹੋ ਮਤ, ਕਉ ਨਾ ਦੇਖਤ ਪ੍ਰਾਨਪਤੀ ਕੇ। ਸਾਰੇ ਆਪੋ ਆਪਣਾ ਢੋਲ ਵਜਾਉਂਦੇ ਆ, ਪਰ ਚੇਤੇ ਰੱਖਿਓ, 10 ਢੋਲ ਬਾਹਰ ਵੱਜਦੇ ਹੋਣ ਨਾ, ਤੇ 5-10 ਮਿੰਟਾਂ ਬਾਅਦ ਬੰਦੇ ਦਾ ਸਿਰ ਦੁਖਣ ਲੱਗ ਜਾਂਦਾ। ਰਬਾਬ ਇੱਥੇ 100 ਇਕੱਠੀਆਂ ਵਜਾਓ, ਰਬਾਬ 100 ਦੀ ਥਾਂ 500 ਵੀ ਵੱਜਦੀ ਹੋਵੇ, ਮਨ ਹੀ ਟਿਕਾ 'ਚ ਜਾਊਗਾ, ਬੰਦੇ ਦਾ ਸਿਰ ਨਹੀਂ ਦੁਖਦਾ। ਅੱਜ ਆਪੋ ਆਪਣੇ ਢੋਲ ਛੱਡ ਕੇ ਚਾਹੀਦਾ ਵੀ ਗੁਰੂ ਨਾਨਕ ਸਾਹਿਬ ਦੀ ਰਬਾਬ ਫੜ ਕੇ ਤੇ ਧੰਨ ਗੁਰੂ ਨਾਨਕ ਸਾਹਿਬ ਦੀ ਰਬਾਬ ਦੇ ਨਾਲ ਬਾਬੇ ਦੇ ਸ਼ਬਦ ਦਾ ਪ੍ਰਚਾਰ ਕਰੀਏ, ਕਿਉਂਕਿ ਸ਼ਬਦ ਦੇ ਪ੍ਰਚਾਰ ਦੇ ਨਾਲ ਸਮਾਜ ਦੇ ਉੱਤੇ, ਸੰਸਾਰ ਦੇ ਉੱਤੇ ਠੰਡ ਵਰਤਣੀ ਹੈ। ਸੋ ਇਹ ਸਤਿਗੁਰੂ ਮਹਾਰਾਜ ਦੀ ਕਿਰਪਾ, ਅੱਜ ਵੀ ਜਵੱਦੀ ਟਕਸਾਲ ਵਿੱਚ ਸ਼ਬਦ ਦਾ ਪ੍ਰਚਾਰ ਕੀਤਾ ਜਾਂਦਾ। ਇੱਥੇ ਮੈਂ ਵਿਚਾਰ ਨੂੰ ਸੰਕੋਚਦਾ। ਆਪ ਸਭ ਸੰਗਤਾਂ ਦਾ, ਮਹਾਂਪੁਰਸ਼ਾਂ ਵੱਲੋਂ ਉਪਰਾਲਾ ਕੀਤਾ ਗਿਆ, ਮਹਾਂਪੁਰਸ਼ਾਂ ਦਾ ਧੰਨਵਾਦ। ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਜਥੇਦਾਰ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ, ਜਥੇਦਾਰ ਬਾਬਾ ਬਲਵੀਰ ਸਿੰਘ ਜੀ 96 ਕਰੋੜੀ ਆਪ ਸਭ ਸੰਗਤਾਂ ਵਿੱਚ ਪਹੁੰਚੇ ਨੇ। ਮਹਾਂਪੁਰਸ਼ਾਂ ਵੱਲੋਂ ਵੀ ਆਪ ਸਭ
ਹੈ। ਪਰਉਪਕਾਰੀ ਹੋਏ, ਦੂਖ ਸਹੈ ਸਿਰ ਆਪਣੇ, ਸੁਖਦਾਈ ਸਭ ਕੋਇ। ਜੁਗੋ ਜੁਗ ਅਟਲ ਚਵਰ ਤਖਤ ਛਤਰ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜੀ ਹੋਈ ਸਰਬੱਤ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰਨੀ ਹੈ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਇੱਕੇ ਵਾਰ ਕਹਿਣ ਤੇ ਸਾਰੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕੀ ਫਤਿਹ। ਆਓ ਦਾਸ ਤੋਂ ਪਹਿਲਾਂ ਆਪ ਜੀ ਨੇ ਬੇਅੰਤ ਮਹਾਂਪੁਰਖਾਂ ਗੁਣੀ ਗਿਆਨੀਆਂ ਪਾਸੋਂ ਸਰਵਣ ਕੀਤਾ ਹੈ ਤੇ ਦਾਸ ਤੋਂ ਬਾਅਦ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ
ਮੈਂ ਸਾਡੇ ਕੋਲ ਬਹੁਤ ਪੰਥ ਦੀਆਂ ਅਜ਼ੀਮ ਸ਼ਖਸੀਅਤਾਂ, ਸਾਡੇ ਸਤਿਕਾਰਯੋਗ ਸੰਤ ਬਾਬਾ ਨਰਿੰਦਰ ਸਿੰਘ ਜੀ, ਮੁਖੀ ਗੁਰਦੁਆਰਾ ਲੰਗਰ ਸਾਹਿਬ ਨਾਂਦੇੜ ਸਾਹਿਬ, ਇਹਨਾਂ ਦੀ ਪੰਥ ਕੌਮ ਦੀ ਸੇਵਾ ਭਲਾ ਕੌਣ ਨਹੀਂ ਜਾਣਦਾ। ਬਹੁਤ ਵੱਡੀ ਸੇਵਾ, ਜਿਹੜੀਆਂ ਸੰਗਤਾਂ ਹਜ਼ੂਰ ਸਾਹਿਬ ਜਾਂਦੀਆਂ ਨੇ ਸਭ ਨੂੰ ਗਿਆਤ ਹੈ। ਉਹ ਸਾਡੇ ਕੋਲ ਵਿਸ਼ੇਸ਼ ਤੌਰ ਤੇ ਉਚੇਚੇ ਤੌਰ ਤੇ ਪਹੁੰਚੇ ਨੇ। ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ, ਬੜੀ ਕਿਰਪਾ ਕੀਤੀ। ਔਰ ਸਾਡੇ ਕੋਲ ਬੜੀ ਸਤਿਕਾਰਯੋਗ, ਜਿਨ੍ਹਾਂ ਦਾ ਬਾਬਾ ਜੀ ਦੇ ਨਾਲ ਬਹੁਤ ਡੂੰਘਾ ਗੂੜ੍ਹਾ ਪਿਆਰ ਰਿਹਾ, ਸਾਡੇ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਨਿਹਾਲ ਸਿੰਘ ਜੀ, ਮੁਖੀ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਵਾਲੇ ਮਹਾਂਪੁਰਸ਼।
ਅੱਜ ਜਿਹੜਾ ਕਿ ਗੁਰੂ ਸਾਹਿਬ ਦਾ ਅੱਜ ਆਪਣੇ 24 ਤਰੀਕ ਤੋਂ ਸਟਾਰਟ ਹੋਇਆ ਗੁਰਪੁਰਬ ਤੋਂ ਬਾਅਦ ਜਿਹੜਾ ਅੱਜ ਕੈਂਪ ਵੀ ਲੱਗੇ ਨੇ, ਹੋਰ ਵੀ ਅੱਜ ਕੀ ਕਹਿਣਾ ਚਾਹੁੰਦੇ ਅੱਜ ਇਹਦੇ ਬਾਰੇ?
ਇਹ ਮਹਾਂਪੁਰਸ਼ਾਂ ਸੱਚਖੰਡ ਵਾਸੀ ਬ੍ਰਹਮ ਗਿਆਨੀ ਸੰਤ ਬਾਬਾ ਸੁੱਚਾ ਸਿੰਘ ਮਹਾਂਪੁਰਸ਼ਾਂ ਦੇ ਬਰਸੀ ਦੇ ਸੰਬੰਧ ਵਿੱਚ ਇਹ ਸਾਰੇ ਸਮਾਗਮ ਹੋ ਰਹੇ ਨੇ। ਅੱਜ ਅਕੈਡਮੀਆਂ ਦੇ ਜਿਹੜੇ ਨੇ ਉਹ ਮੁਕਾਬਲੇ ਹੋਏ ਨੇ ਬੱਚਿਆਂ ਦੇ ਕੀਰਤਨ ਦੇ, ਜਿਹਦੇ ਵਿੱਚ ਸਾਰੇ ਬੱਚਿਆਂ ਨੇ ਬਹੁਤ ਸੋਹਣਾ ਗਾਇਆ ਔਰ ਸਭ ਨੂੰ ਮਾਣ ਸਤਿਕਾਰ ਪਿਆਰ ਦਿੱਤਾ ਗਿਆ। ਇਹ ਸਮਾਗਮ 27 ਤਰੀਕ ਤੱਕ ਚੱਲਣੇ ਨੇ। ਮੁੱਖ ਸਮਾਗਮ 27 ਤਰੀਕ ਨੂੰ ਹੈ ਤੇ ਗੁਰੂ ਸਾਹਿਬ ਮਿਹਰ ਕਰਨ, ਅਸੀਂ ਉਹਨਾਂ ਮਹਾਂਪੁਰਸ਼ਾਂ ਨੇ ਜੋ ਪਰਉਪਕਾਰ ਕੀਤੇ, ਜੋ ਪੰਥ ਦੀ ਬਹੁਤ ਵੱਡੀ ਸੇਵਾ ਕੀਤੀ, ਉਹਨਾਂ ਨੂੰ ਅਸੀਂ ਪਿਆਰ ਨਾਲ ਯਾਦ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਕੀ ਕੀ ਤਿਆਰੀ ਕੀਤੀਆਂ ਗਈਆਂ ਨੇ ਇਸ ਸਮਾਗਮ ਦੀ?
ਬਸ ਸਾਰੀਆਂ ਤਿਆਰੀਆਂ ਮੁਕੰਮਲ ਨੇ, ਤੁਸੀਂ ਆਪ ਵੇਖ ਲਓ।
ਕਿ ਕੈਂਪ ਵਗੈਰਾ ਵੀ ਲੱਗੇ ਨੇ ਜੀ?
ਹਾਂ ਹਾਂ, ਬਿਲਕੁਲ।
ਕੈਂਪ 27 ਤਰੀਕ ਨੂੰ ਕਿਸ ਚੀਜ਼ ਦਾ ਲੱਗਿਆ ਜਾ ਰਿਹਾ ਜੀ?
ਮੈਂ 27 ਤਰੀਕ ਨੂੰ ਵੀ ਸਾਰੇ ਕੈਂਪ ਦੁਬਾਰਾ ਫਿਰ ਲੱਗਣਗੇ ਇੱਕ ਵਾਰੀ ਹੋਰ, ਅੱਖਾਂ ਦੇ, ਮੈਡੀਕਲ, ਹੋਰ ਚੈੱਕਅਪ ਸਾਰੇ ਥੈਰੇਪੀਆਂ ਦੇ, ਔਰ ਉਹਦੇ ਵਿੱਚ ਵੀ ਸੰਗਤਾਂ ਲਾਭ ਲੈਣਗੀਆਂ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਸੰਗਤ ਨੂੰ ਇਹੀ ਮੈਸੇਜ ਹੈ ਵੀ ਸੰਗਤ ਗੁਰੂ ਚਰਨਾਂ ਨਾਲ ਜੁੜੇ, ਨਾਮ ਨਾਲ ਜੁੜੇ, ਬਾਣੀ ਨਾਲ ਜੁੜੇ ਔਰ ਆਪਣਾ ਜੀਵਨ ਸਫਲ ਕਰੇ।
ਠੀਕ ਹੈ ਬਾਬਾ ਜੀ, ਖੜ ਕੇ ਕਹਿ ਦਿਓ ਮਾੜਾ ਜਿਹਾ।
ਸਾਲਾਨਾ ਬਰਸੀ ਸਮਾਗਮ ਦੀ ਹਾਜ਼ਰੀ ਸੰਤ ਬਾਬਾ ਅਮੀਰ ਸਿੰਘ ਜੀ ਵੱਲੋਂ ਬੜੇ ਅਦਬ ਸਹਿਤ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਬਾਬਾ ਜੀ ਦਾ ਦਿਹਾੜਾ ਮਨਾਇਆ ਜਾ ਰਿਹਾ, ਸੰਤ ਬਾਬਾ ਸੁੱਚਾ ਸਿੰਘ ਜੀ ਦਾ, ਜਿਸ ਵਿੱਚ ਸਾਰੇ ਹੀ ਸੰਪਰਦਾਵਾਂ ਦੇ ਮੁਖੀ ਸਾਹਿਬਾਨ, ਸੰਤ ਮਹਾਂਪੁਰਸ਼, ਰੱਬ ਦੇ ਪਿਆਰੇ, ਸਾਰੀਆਂ ਸੰਗਤਾਂ ਦੇ ਦਰਸ਼ਨ ਦੀਦਾਰੇ ਹੋਏ ਨੇ। ਮਹਾਰਾਜ ਸਾਹਿਬ ਜੀ ਦੇ ਗੁਰੂ ਸ਼ਬਦ ਦੇ ਨਾਲ ਬਾਬਾ ਜੀ ਨੇ ਜੋੜਿਆ ਤੇ ਜਿਨ੍ਹਾਂ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕੋ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜੀਏ।
ਸ਼ਬਦ ਭਾਵੇਂ ਸਮਝ ਵਿੱਚ ਨਹੀਂ ਆਉਂਦੇ, ਬੋਲੀ ਭਾਵੇਂ ਸਮਝ ਵਿੱਚ ਨਹੀਂ ਆਉਂਦੀ, ਪਰ ਜਦੋਂ ਗੁਰੂ
ਮਹਾਰਾਜ ਕਿਰਪਾ ਕਰਨ। ਸਾਰਿਆਂ ਦਾ
ਅੱਜ
ਨਾਨਕ ਦਾ
ਧੰਨਵਾਦ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਬਾਬਾ ਜੀ?
ਸ਼ਬਦ ਰਬਾਬ ਸੁਰਾਂ ਦੇ ਉੱਤੇ ਗਾਇਨ ਕੀਤਾ ਜਾਂਦਾ ਹੈ, ਬੋਲੀ ਤੇ ਭਾਸ਼ਾ।
ਹੋਰ ਸੁਣਾਓ?
ਹਾਂਜੀ ਗਰੇਵਾਲ ਸਾਹਿਬ, ਅੱਜ ਜਿਹੜਾ ਬਾਬਾ ਜੀ ਦੇ ਦਰਬਾਰ ਅੱਜ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਜਵੱਦੀ ਟਕਸਾਲ ਦੇ ਵਿੱਚ ਅੱਜ ਸਮਾਗਮ ਹੋਇਆ, ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਧੰਨਵਾਦ ਕਰਦਾ ਬਾਬਾ ਅਮੀਰ ਸਿੰਘ ਜੀ ਦਾ ਔਰ ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਅੱਜ ਜਵੱਦੀ ਟਕਸਾਲ ਦੇ ਵਿੱਚ ਬਾਬਾ ਸੁੱਚਾ ਸਿੰਘ ਜੀ ਜਿਹੜੇ ਬ੍ਰਹਮ ਗਿਆਨੀ ਹੋਏ ਨੇ, ਉਹਨਾਂ ਦੇ ਅੱਜ ਬਰਸੀ, 23ਵੀਂ ਬਰਸੀ ਤੇ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਦਾ ਸਮਾਂ ਮਿਲਿਆ ਤੇ ਬਹੁਤ ਬਹੁਤ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ, ਗੁਰੂ ਸਾਹਿਬ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਔਰ ਧੰਨਵਾਦ ਕਰਦਾ ਬਾਬਾ ਅਮੀਰ ਸਿੰਘ ਜੀ ਦਾ ਔਰ ਸਾਡੇ ਸਰਪੰਚ ਸਾਹਿਬ ਮਨਜੀਤ ਸਿੰਘ ਜੀ ਦਾ ਔਰ ਸਾਡੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਦਾ, ਜਿਨ੍ਹਾਂ ਨੇ ਯਤਨਾਂ ਸਦਕਾ ਇਕੱਠੇ ਹੋ ਕੇ ਬਾਬਾ ਸੁੱਚਾ ਸਿੰਘ ਜੀ ਦੀ ਜਿਹੜੀ ਬਰਸੀ ਮਨਾ ਰਹੇ ਆ। ਔਰ ਸਾਡਾ ਮੁੱਢਲਾ ਫਰਜ਼ ਬਣਦਾ ਵਾ, ਜਿਹੜੇ ਮਹਾਨ ਪੁਰਸ਼ ਨੇ, ਮਹਾਨ ਯੋਧੇ ਨੇ, ਉਹਨਾਂ ਦਾ ਦਿਨ ਮਨਾਉਣੇ, ਉਹਨਾਂ ਦੀ ਬਰਸੀ ਮਨਾਉਣੀ, ਉਹਨਾਂ ਨੂੰ ਯਾਦ ਰੱਖਣਾ ਸਾਡਾ ਮੁੱਢਲਾ ਫਰਜ਼ ਆ, ਕਿਉਂਕਿ ਉਹਨਾਂ ਨੂੰ ਯਾਦ ਰੱਖਾਂਗੇ ਤੇ ਫਿਰ ਉਹਨਾਂ ਦੇ ਦਰਸਾਏ ਹੋਏ ਰਸਤੇ ਤੇ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਚੱਲ ਕੇ ਅਸੀਂ ਵੀ ਉਹ ਸੇਵਾ, ਸਮਾਜ ਦੀ ਸੇਵਾ ਕਰ ਸਕਾਂਗੇ। ਮੈਂ ਤਾਂ ਇਹੀ ਸਾਰਿਆਂ ਨੂੰ ਅਪੀਲ ਕਰਦਾ, ਬੇਨਤੀ ਕਰਦਾ, ਆਓ ਮਹਾਨ ਪੁਰਖਾਂ ਦੇ ਦਰਸਾਏ ਹੋਏ ਰਸਤੇ 'ਤੇ ਚੱਲ ਕੇ ਆਪਾਂ ਵੀ ਇਨਸਾਨੀਅਤ ਦੀ ਸੇਵਾ ਕਰੀਏ, ਧਰਮ ਦੀ ਸੇਵਾ ਕਰੀਏ, ਸਮਾਜ ਦੀ ਸੇਵਾ ਕਰੀਏ। ਤੇ ਬਹੁਤ ਬਹੁਤ ਧੰਨਵਾਦ ਕਰਦਾ ਜਵੱਦੀ ਟਕਸਾਲ ਦੇ ਜਿਹੜੇ ਹੁਣ ਸੇਵਾਦਾਰ ਨੇ ਬਾਬਾ ਅਮੀਰ ਸਿੰਘ ਜੀ ਦਾ, ਔਰ ਜਿਹੜੇ ਹਮੇਸ਼ਾ ਹੀ ਮਾਨਵਤਾ ਦੀ ਸੇਵਾ ਵਾਸਤੇ ਲੱਗੇ ਹੋਏ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਗਰੇਵਾਲ ਸਾਹਿਬ, ਜਿੱਥੇ 24 ਤਰੀਕ ਤੋਂ ਸਮਾਗਮ ਸ਼ੁਰੂ ਹੋਏ ਸੀ, ਮੈਡੀਕਲ ਕੈਂਪ ਵੀ ਲੱਗੇ ਗਏ ਨੇ ਤੇ ਚੈੱਕਅਪ ਕੈਂਪ ਵੀ ਲੱਗੇ ਨੇ। ਤਕਰੀਬਨ ਅੱਜ ਜਿੱਥੇ ਬਾਬਾ ਜੀ ਦੀ ਬਰਸੀ ਵੀ ਸੀ 23ਵੀਂ ਮਨਾਈ ਗਈ ਆ, ਉਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਹੀ ਦੱਸ ਕੇ ਹਟਿਆ ਵੀ ਬਹੁਤ ਮਹਾਨ ਸੇਵਾ ਵਾ ਜਵੱਦੀ ਟਕਸਾਲ ਦੇ ਜਿੰਨੇ ਵੀ ਸੇਵਾਦਾਰ ਨੇ, ਗੁਰਮਤਿ ਸੰਗੀਤ, ਗੁਰਮੁਖ ਸਮਾਗਮ ਚੱਲਦੇ ਨੇ ਔਰ ਕੈਂਪ, ਬਲੱਡ ਕੈਂਪ ਲੱਗਦੇ ਨੇ ਔਰ ਰਾਗਾਂ 'ਚ ਕੀ ਮਤਲਬ ਕਿ ਬਾਣੀ ਪੜ੍ਹੀ ਜਾਂਦੀ ਆ।
ਗੁਰਮਤਿ ਸੰਗੀਤ ਰਾਗਾਂ 'ਚ।
ਅਤੇ ਇਹ ਸਾਨੂੰ ਮਤਲਬ ਕਿ ਸਾਰਿਆਂ ਨੂੰ ਇੱਥੇ ਆ ਕੇ ਜ਼ਰੂਰ ਨਤਮਸਤਕ ਵੀ ਹੋਣਾ ਚਾਹੀਦਾ ਅਤੇ ਔਰ ਉਹਨਾਂ ਦੇ ਦਰਸਾਏ ਹੋਏ ਤੇ ਰਸਤੇ 'ਤੇ ਚੱਲ ਕੇ ਸਮਾਜ ਦੀ ਸੇਵਾ ਕਰਨੀ ਚਾਹੀਦੀ ਆ। ਔਰ ਬਾਬਾ ਸੁੱਚਾ ਸਿੰਘ ਜੀ ਜਿਨ੍ਹਾਂ ਨੇ ਬਹੁਤ ਮਹਾਨ ਤਪੱਸਿਆ ਕੀਤੀ ਤੇ ਜਿਨ੍ਹਾਂ ਦੇ ਯਤਨਾਂ ਸਦਕਾ ਅੱਜ ਇਹ ਨਗਰ ਵਸਿਆ ਹੋਇਆ ਵਾ ਔਰ ਇਹ ਗੁਰੂ ਸਾਹਿਬ ਗੁਰੂ ਘਰ ਬਣਿਆ ਵਾ। ਤੇ ਅੱਜ ਬਾਬਾ ਅਮੀਰ ਸਿੰਘ ਜੀ ਜਿਹੜੇ ਨੇ, ਉਹ ਬਹੁਤ ਵਧੀਆ ਢੰਗ ਨਾਲ ਅੱਜ ਕਹਿ ਸਕਦੇ ਆ ਨਿਰਸਵਾਰਥ ਸੇਵਾ ਕਰ ਰਹੇ ਨੇ। ਤੇ ਮੈਂ ਤਾਂ ਇਹੀ ਗੁਰੂ ਸਾਹਿਬ ਅੱਗੇ ਅਰਦਾਸ ਕਰੂੰਗਾ, ਗੁਰੂ ਸਾਹਿਬ ਔਰ ਜਵੱਦੀ ਟਕਸਾਲ ਦੇ ਸਾਰੇ ਹੀ ਸੇਵਾਦਾਰਾਂ ਨੂੰ, ਬਾਬਾ ਅਮੀਰ ਸਿੰਘ ਜੀ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਤਾਂ ਕਿ ਸਾਨੂੰ ਵੀ ਔਰ ਬੁਲਾ ਕੇ ਇਸ ਤਰ੍ਹਾਂ ਦੀ ਸੇਵਾ ਦੇ ਵਿੱਚ ਲਾਈ ਰੱਖਣ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ
ਅੱਜ ਜਿਹੜਾ ਜਵੱਦੀ ਟਕਸਾਲ ਦੇ ਵਿੱਚ ਅੱਜ ਜਿਹੜਾ ਸਮਾਗਮ ਹੋਇਆ,
ਇਹਦੇ ਬਾਰੇ ਕੋਈ ਕਹਿਣਾ ਤੇ ਗੱਲ ਹੈ ਨਹੀਂ। ਇਹ ਜੋ ਸਮਾਗਮ ਰਾਗਾਂ ਦੇ ਵਿੱਚ ਸ਼ੁਰੂ ਕੀਤੇ, ਰਾਗ ਖਤਮ ਹੋ ਚੁੱਕੇ ਸੀ।
ਕਰ ਦਿਓ।
ਇਹ ਧੰਨ ਧੰਨ ਬਾਬਾ ਸੰਤ ਸੁੱਚਾ ਸਿੰਘ ਜੀ, ਜਿਨ੍ਹਾਂ ਕਰਕੇ ਰਾਗ ਦੁਬਾਰਾ ਚੱਲਣੇ ਸ਼ੁਰੂ ਹੋਏ ਨੇ, ਨਹੀਂ ਤਾਂ ਰਾਗ ਇਸ ਜੱਗ ਦੇ ਵਿੱਚ ਖਤਮ ਹੋ ਚੁੱਕੇ ਸੀ। ਮੇਰੇ ਕੋਲ ਜ਼ਿਆਦਾ ਬੋਲ ਨਹੀਂ ਹੁੰਦਾ, ਮੇਰਾ ਗਲਾ ਖਰਾਬ ਹੋਇਆ, ਇਸ ਕਰਕੇ ਮੈਂ ਜ਼ਿਆਦਾ ਲੰਮੀ ਗੱਲ ਕਰਦਾ, ਪਰ ਹੁਣ ਮੇਰੇ ਕੋਲ ਕਰਨੀ ਹੁੰਦੀ ਵੀ, ਇਸ ਕਰਕੇ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।